ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ ਲੈ ਸੁਣੋ, ਮਾਣੋ ਇਸ ਗੀਤ ਦਾ ਆਨੰਦ। ਘਰੇ ਬੈਠੀਆਂ ਮੇਰੀਆਂ ਭੈਣਾਂ ਕਮੈਂਟ ਕਰਕੇ ਦੱਸਿਆ ਕਰੋ ਕਿਸ ਤਰ੍ਹਾਂ ਦਾ ਲੱਗਿਆ ਗੀਤ। ਗਲੀਆਂ ਨਾ ਨਿੰਦਿਓ ਵੇ ਕਾਨਾ, ਗਲੀਆਂ ਨਾ ਨਿੰਦਿਓ ਜੇ। ਗਲੀਆਂ ਤਾਂ ਸਾਡੀਆਂ ਕਾਨਾ ਚੰਬੇ ਦੀਆਂ ਕਾਲੀਆਂ ਨੇ। ਸਹੁਰਾ ਨਾ ਨਿੰਦਿਓ ਵੇ ਕਾਨਾ, ਸਹੁਰਾ ਨਾ ਨਿੰਦਿਓ ਜੇ। ਸਹੁਰਾ ਤਾਂ ਤੇਰਾ ਵੇ ਕਾਨਾ ਦੇਸਾਂ ਦਾ ਰਾਜਾ ਏ। ਸੱਸ ਨਾ ਨਿੰਦਿਓ ਵੇ ਕਾਨਾ, ਸੱਸ ਨਾ ਨਿੰਦਿਓ ਜੇ। ਸੱਸ ਤਾਂ ਠੋਡੀ ਵੇ ਕਾਨਾ ਮਹਿਲਾਂ ਦੀ ਰਾਣੀ। ਸਾਲਾ ਨਾ ਨਿੰਦਿਓ ਜੇ ਕਾਨਾ, ਸਾਲਾ ਨਾ ਨਿੰਦਿਓ ਜੇ। ਸਾਲਾ ਤਾਂ ਠੋਡਾ ਵੇ ਕਾਨਾ ਰਾਜੇ ਦਾ ਬੇਟਾ ਏ। ਸਾਲੇ ਹਾਰ ਨਾ ਨਿੰਦਿਓ ਵੇ ਕਾਨਾ, ਸਾਲੇ ਹਾਰ ਨਾ ਨਿੰਦਿਓ ਜੇ। ਸਾਲੇ ਹਾਰ ਤਾਂ ਠੋਡੀ ਵੇ ਕਾਨਾ ਕੋਲਾਂ ਦੀ ਰਾਣੀ ਏ।
ਸਾਲੀ ਨਾ ਨਿੰਦਿਓ ਵੇ ਕਾਨਾ, ਸਾਲੀ ਤਾਂ ਸਾਲੀ ਨਾ ਨਿੰਦਿਓ ਵੇ ਕਾਨਾ, ਸਾਲੀ ਨਾ ਨਿੰਦਿਓ ਜੇ। ਸਾਲੀ ਤਾਂ ਠੋਡੀ ਵੇ ਠੋਡੀ ਨੇ ਕਾਨਾ ਸ਼ਾਨ ਵਧਾਉਣੀ ਏ। ਸਾਲੀ ਤਾਂ ਠੋਡੀ ਨੇ ਕਾਨਾ ਰੀਮ ਕਢਾਉਣਾ ਏ।